ਠੀਕ ਹੈ।
ਉਹ ਜਿਹੜਾ ਬਾਹਰ ਉਹ ਖੂਹ ਆ ਨਾ ਜਿਹੜਾ, ਖੂਹ 'ਚ ਜਿਹੜਾ ਬੰਦਾ ਚਲਾਉਂਦਾ ਹੁੰਦਾ ਸੀ ਨਾ ਖੂਹ, ਹਾਂਜੀ।
ਹਾਂਜੀ, ਹਾਂਜੀ।
ਉਹ ਬੰਦੇ ਦੇ ਨਾਂ ਹਦੂਰੀ ਹੁੰਦਾ ਸੀ।
ਠੀਕ ਹੈ।
ਇਹ ਫਿਰ ਬਾਬਿਆਂ ਨੇ ਜਦੋਂ ਇੱਥੇ ਭਗਤੀ ਕਰਦੇ ਸੀ ਬਾਬੇ, 12 ਸਾਲ ਭਗਤੀ ਕੀਤੀ ਤੇ 12 ਸਾਲਾਂ ਬਾਅਦ ਉਹਨੂੰ ਜੱਟ ਨੂੰ ਆਖਿਆ, "ਭਗਤਾ, ਹੁਣ ਅਸੀਂ ਵੀ ਡੇਰਾ ਇੱਥੇ ਲਾਉਣਾ ਆ।"
ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਇੱਕ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਪੀਰ ਹਦੂਰੀ। ਸੋ ਜਿਨ੍ਹਾਂ ਨੇ ਇਸ ਸਥਾਨ ਦਾ ਨਾਮ ਸੁਣਿਆ ਹੈ, ਉਹ ਇਤਿਹਾਸ ਸੁਣ ਲੈਣ ਤੇ ਇੱਕ ਵਾਰ ਦਰਸ਼ਨ ਕਰ ਲੈਣ ਫਿਰ ਇਸ ਸਥਾਨ ਦੇ। ਸੋ ਨੇੜਲੇ ਨਗਰਾਂ ਦੇ ਜਿਹੜੇ ਲੋਕ ਆ, ਜਦੋਂ ਅਜਿਹਾ ਕੋਈ ਕੰਮ ਹੋ ਜਾਂਦਾ, ਹਲਕਾ ਜਾਨਵਰ ਕੁੱਤਾ ਜਿਵੇਂ ਵੱਢ ਜਾਂਦਾ ਉਹਨਾਂ ਨੂੰ, ਤੇ ਉਹ ਆਪਣੇ ਬਚਾਅ ਦੇ ਲਈ ਇਸ ਸਥਾਨ ਤੇ ਆਉਂਦੇ ਆ। ਤੇ ਜਿਹੜੇ ਦੂਰਲੇ ਨੇ, ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਨੂੰ ਆਪਾਂ ਦੱਸਾਂਗੇ ਅੱਜ। ਸੋ ਇਹਨੂੰ ਪੀਰ ਹਦੂਰੀ ਇਸ ਸਥਾਨ ਨੂੰ ਕਿਉਂ ਕਹਿੰਦੇ ਆ? ਤੇ ਇਹ ਵੈਸੇ ਦਰਬਾਰ ਹੈਗਾ ਪੀਰ ਬਾਬਾ ਮੀਰਾ ਸਰਾਜ ਜੀ ਦਾ। ਸੋ ਬਾਬਾ ਮੀਰਾ ਸਰਾਜ ਜੀ ਦਾ ਸਥਾਨ ਆ। ਕੌਣ ਸੀਗੇ ਬਾਬਾ ਮੀਰਾ ਸਰਾਜ ਜੀ, ਕੀ ਉਹਨਾਂ ਦਾ ਇਤਿਹਾਸ ਹੈਗਾ, ਤੇ ਪੂਰਾ ਐਡਰੈਸ ਮੈਂ ਦਊਂਗਾ ਤੁਹਾਨੂੰ, ਜਿਹੜਾ ਕਿ ਆਉਣ ਦੇ ਵਿੱਚ ਆਸਾਨੀ ਹੋ ਜੇ ਤੁਹਾਨੂੰ। ਤੇ ਪੂਰਾ ਨਿੱਕੀ ਨਿੱਕੀ ਗੱਲ ਆਪਾਂ ਇੱਥੋਂ ਦੀ ਅੱਜ ਕਰਾਂਗੇ।
ਇਹ ਜਦੋਂ ਟੁੱਕ ਲੈਣ ਜਾਈਦਾ ਨਾ ਪੰਡਤਾਂ ਦੇ ਘਰ, ਚੀਚੇ ਪਿੰਡ ਦੇ ਵਿੱਚ ਘਰ ਆ ਉਹਨਾਂ ਦਾ ਪੰਡਤਾਂ ਦਾ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਉੱਥੋਂ ਟੁੱਕ ਲੈਣ ਜਾਈਦਾ ਤੇ ਉਸ ਤਰ੍ਹਾਂ ਦਾ ਜਿਹੜਾ ਪੰਡਤਾਂ ਦਾ ਕੋਈ ਵੱਡਾ ਵਡੇਰਾ ਸੀ ਨਾ, ਬਜ਼ੁਰਗ ਕੋਈ, ਉਹ ਇੱਥੇ ਬਾਬਿਆਂ ਕੋਲ ਆਉਂਦਾ ਹੁੰਦਾ ਸੀ ਆਪਣੀਆਂ ਗਾਵਾਂ ਚਾਰਨ ਵਾਸਤੇ।
ਹਾਂਜੀ, ਹਾਂਜੀ। ਅੱਛਾ ਜੀ।
ਉਦੋਂ ਇਸ ਜੰਗਲ 'ਤੇ ਹੁੰਦੇ ਸੀ, ਪਿੰਡ ਨਹੀਂ ਹੁੰਦੇ ਲਾਗੇ ਕੋਈ ਵੀ। ਉਹ ਗਾਵਾਂ ਚਾਰਨ ਵਾਸਤੇ ਆਉਂਦਾ ਸੀ ਇੱਥੇ ਉਹ। ਤੇ ਗਾਵਾਂ ਚਾਰਦਾ ਚਾਰਦਾ ਹੀ ਨਾ ਬਾਬਿਆਂ ਦਾ ਯਾਰ ਦੋਸਤ ਬਣ ਗਿਆ। ਉਹਨੇ ਪੰਡਤ ਨੇ ਰੋਜ਼ ਗਾਵਾਂ ਲੈ ਕੇ ਆ ਜਾਣੀਆਂ ਤੇ ਬਾਬੇ ਨਾਲ ਏਦਾਂ ਸ਼ਤਰੰਜ ਖੇਡਦੇ ਰਿਹਾ ਕਰਨਾ। ਤੇ ਬਾਬਿਆਂ ਦਾ ਬੜਾ ਯਾਰ ਦੋਸਤ ਬਣ ਗਿਆ। ਉਹ ਪੰਡਤ ਆਣ ਕੇ ਆਂਹਦਾ, "ਬਾਬਾ ਜੀ, ਮੈਂ ਦੋ ਚਾਰ ਦਿਨ ਹੀ ਤੁਹਾਡੇ ਕੋਲ ਆ ਸਕਦਾ, ਮੈਂ ਹਰਿਦੁਆਰ ਮੇਲੇ ਜਾਣਾ ਆ।" ਕੁੰਭ ਦਾ ਮੇਲਾ ਲੱਗਦਾ ਹਰਿਦੁਆਰ ਦਾ। ਤੇ ਬਾਬੇ ਆਂਹਦੇ, "ਕੋਈ ਨਹੀਂ, ਜਿੱਦਣ ਮੇਲਾ ਹੋਊਗਾ, ਹਾਂਜੀ, ਤੂੰ ਸਾਡੇ ਕੋਲ ਆ ਜੀਂ, ਤੈਨੂੰ ਮੇਲੇ ਘਲਾ ਦਾਂਗੇ ਤੈਨੂੰ।"
ਅੱਛਾ ਜੀ।
ਉਹ ਪੰਡਤ ਨੇ ਫਿਰ ਜਿੱਦਣ ਮੇਲਾ ਸੀ, ਉਹ ਤੋਂ ਇੱਕ ਦਿਨ ਪਹਿਲੋਂ ਹੀ ਸੰਗਤ ਆਪਣੀ ਜਿਹੜੀ ਉਹ ਘਲਾ ਤੀ ਮੇਲੇ। ਉਹਨਾਂ ਨੂੰ ਆਂਹਦਾ, "ਮੈਂ ਤੁਹਾਡੇ ਮਗਰੇ ਆ ਜਾਊਂਗਾ ਤੇ ਤੁਸੀਂ ਚੱਲੋ।" ਉਹ ਆਣ ਕੇ ਆਂਹਦਾ, "ਬਾਬਾ ਜੀ, ਮੇਰੇ ਯਾਰ ਦੋਸਤ ਮੇਲੇ ਚਲੇ ਗਏ ਆ, ਤੇ ਮੈਨੂੰ ਵੀ ਮੇਲੇ ਘਲਾਓ, ਮੈਂ ਮੇਲੇ ਜਾਣਾ ਹਰਿਦੁਆਰ ਤੇ।" ਬਾਬਿਆਂ ਨੇ ਉਹਨੂੰ ਆਖਿਆ, "ਪੰਜ ਇਸ਼ਨਾਨਾਂ ਕਰਕੇ ਆ ਖੜਾਵਾਂ ਪਾ ਕੇ ਤੇ ਅੱਖਾਂ ਮੀਟ ਲਾ।" ਜਦੋਂ ਪੰਡਤ ਨੇ ਅੱਖਾਂ ਮੀਟੀਆਂ ਤੇ ਬਾਬਿਆਂ ਇੱਥੋਂ ਹੀ ਹਰਿਦੁਆਰ ਘਲਾ ਤਾ ਉਹਨੂੰ, ਅੱਛਾ। ਅੱਖਾਂ ਮਟਾ ਕੇ ਹੀ। ਫੇਰ ਉੱਥੇ ਮੇਲਾ ਜਦੋਂ ਉਹਨੇ ਪੰਡਤ ਨੇ ਵੇਖਿਆ ਤੇ ਫੇਰ ਬਾਬਿਆਂ ਦਾ ਇਹਦਾ ਨਾਂ ਲਿਆ ਤੇ ਫੇਰ ਇੱਥੇ ਆ ਗਿਆ। ਤੇ ਬਾਬਿਆਂ ਨੇ ਆਖਿਆ, "ਪੰਡਤਾ, ਸਾਡਾ ਇਹ ਵਚਨ ਜ਼ਾਹਰ ਨਾ ਕਰੀਂ, ਕਿਸੇ ਨੂੰ ਦੱਸੀਂ ਨਾ ਗਾਂਹ ਕਿਸੇ ਨੂੰ।" ਤੇ ਪੰਡਤ ਫਿਰ ਆਪਣੇ ਪਿੰਡ ਨੂੰ ਚਲੇ ਗਿਆ ਤੇ ਉੱਥੋਂ ਉਹਦਾ ਚੀਚੇ ਦਾ اک ਜੱਟ ਸੀ, ਉਹ ਪੰਡਤ ਦਾ ਬੜਾ ਯਾਰ ਦੋਸਤ ਬਣਿਆ ਸੀ। ਉਹ ਜੱਟ ਦੀ ਕਿਤੇ ਮੱਝ ਹਲਕੀ ਹੋਈ ਸੀ। ਉਹ ਜੱਟ ਪੰਡਤ ਨੂੰ ਆਂਹਦਾ, ਤੂੰ ਏਦਾਂ ਪੀਰ ਹਦੂਰੀ ਜਾਣਾ ਬਾਬਿਆਂ ਦੇ ਕੋਲ, ਤੇ ਬਾਬਿਆਂ ਨੂੰ ਪੁੱਛੀਂ, ਬਾਬਾ ਜੀ ਮੇਰੀ ਮੱਝ ਹਲਕੀ ਹੋ ਗਈ ਆ। ਤੇ ਉਹ ਪੰਡਤ ਆਣ ਕੇ ਆਂਹਦਾ, ਬਾਬਾ ਜੀ ਮੇਰਾ ਯਾਰ ਦੋਸਤ ਆ, ਉਹਦੀ ਮੱਝ ਹਲਕੀ ਹੋ ਗਈ ਤੇ ਮੱਝ ਠੀਕ ਕਰ ਦਿਓ। ਬਾਬੇ ਉਹਨੂੰ ਗਾੜੀ ਪੰਡਤ ਨੂੰ ਆਂਹਦੇ, ਕਦੀ ਹਲਕੇ ਡੰਗਰ ਕਦੀ ਰਾਜੀ ਹੋਏ ਆ? ਤੇ ਉਹ ਪੰਡਤ ਗਾੜੀ ਆਂਹਦਾ, ਬਾਬਾ ਜੀ ਜੇ ਤੁਸੀਂ ਅੱਖਾਂ ਮਟਾ ਕੇ ਹਰਿਦੁਆਰ ਘਲਾ ਸਕਦੇ ਜੇ, ਫੇਰ ਮੱਝ ਦਾ ਹਲਕਾ ਵੀ ਢਾਹ ਸਕਦੇ ਜੇ। ਉਹ ਫੇਰ ਹਲਕੀ ਮੱਝ ਸੰਗਲ ਪਾ ਕੇ ਤੇ ਇੱਥੇ ਲਿਆਂਦੀ ਸੀ। ਤੇ ਮੱਝ ਦਾ ਦੁੱਧ ਚੋ ਕੇ ਨਾ ਬਾਬਿਆਂ ਨੇ ਤਿੰਨਾਂ ਭਾਂਡਿਆਂ ਦੇ ਵਿੱਚ ਦੁੱਧ ਪਾਇਆ ਸੀ।
ਅੱਛਾ ਜੀ।
ਬਾਬੇ ਵੀ ਦੁੱਧ ਛਕ ਲਿਆ ਸੀ ਤੇ ਪੰਡਤ ਨੇ ਵੀ ਛਕ ਲਿਆ ਸੀ। ਤੇ ਜਿਹੜਾ ਜੱਟ ਸੀ ਉਹਨੇ ਦੁੱਧ ਨਹੀਂ ਪੀਤਾ। ਉਹਨੂੰ ਤਾਂ ਪਤਾ ਸੀ ਮੇਰੀ ਮੱਝ ਹਲਕੀ ਆ। ਬਾਬਿਆਂ ਉਦੋਂ ਫਿਰ ਵਰ ਦਿੱਤਾ ਸੀ, ਸਾਡੀ ਜਗ੍ਹਾ ਤੇ ਹਲਕੇ ਵੱਢੇ ਵਾਲਾ ਆਊਗਾ ਤੇ ਰਾਜੀ ਹੋ ਕੇ ਜਾਊਗਾ। ਉਹ ਫਿਰ ਜੱਟ ਦੀ ਮੱਝ ਬਿਲਕੁਲ ਠੀਕ ਹੋ ਗਈ, ਆਪਣੀ ਮੱਝ ਲੈ ਕੇ ਤੇ ਉਹ ਆਪਣੇ ਪਿੰਡ ਨੂੰ ਚਲੇ ਗਿਆ। ਤੇ ਜਿਹੜਾ ਪੰਡਤ ਸੀ, ਉਹ ਮੁੜ ਕੇ ਏਦਾਂ ਬਾਬਿਆਂ ਦੇ ਚਰਨੀਂ ਪੈ ਗਿਆ। ਪੰਡਤ ਆਂਹਦਾ, ਬਾਬਾ ਜੀ, ਇੰਨਾ ਚਿਰ ਹੋ ਗਿਆ ਤੁਹਾਨੂੰ ਇਕੱਠਿਆਂ ਆਪਾਂ ਰਹਿੰਦਿਆਂ ਨੂੰ, ਤੇ ਮੈਨੂੰ ਵੀ ਰੋਟੀ ਬਖਸ਼ ਦਿਓ। ਬਾਬਿਆਂ ਆਂਹਦੇ ਪੀੜ੍ਹੀਆਂ ਭਰ ਦੀ ਤੈਨੂੰ ਰੋਟੀ ਦਿੱਤੀ, ਪਹਿਲਾਂ ਤੇਰੇ ਕੋਲ ਆਇਆ ਕਰਨਗੇ ਤੇ ਬਾਅਦ ਚ ਸਾਡੇ ਕੋਲ ਇੱਥੇ ਆਇਆ ਕਰਨਗੇ। ਇਹ ਫਿਰ ਟੁੱਕ ਲੈਣ ਉਹਨਾਂ ਦੇ ਘਰ ਜਾਈਦਾ ਪੰਡਤਾਂ ਦੇ। ਅੱਛਾ। ਉਹ ਸਵੇਰੇ ਉੱਠ ਕੇ ਅੱਧਾ ਕਿਲੋ ਆਟਾ ਗੁੰਨ੍ਹ ਕੇ ਘੜੇ ਦੇ ਵਿੱਚ ਰੱਖ ਦਿੰਦੇ ਆ। ਤੇ ਉਹ ਇਹਨਾਂ ਬਾਬਿਆਂ ਨੇ ਮੁੰਦਰਾ ਦਿੱਤਾ ਆ, ਉਹ ਮੁੰਦਰਾ ਵੀ ਰੱਖ ਦਿੰਦੇ ਘੜੇ ਦੇ ਵਿੱਚ ਹੀ। ਤੇ ਏਦਾਂ ਕੱਪੜੇ ਨਾਲ ਮੂੰਹ ਬੰਨ੍ਹ ਦੇਣਾ ਆ, 15-20 ਮਿੰਟਾਂ ਦੇ ਵਿੱਚ ਉਹ ਪ੍ਰਸ਼ਾਦਾ ਪੱਕ ਜਾਂਦਾ ਆ। ਜਿੰਨੇ ਵੀ ਯਾਤਰੂ ਟੁੱਕ ਲੈ ਕੇ ਉੱਥੋਂ ਲਈ ਜਾਣਗੇ ਨਾ, ਭਾਵੇਂ ਦਿਹਾੜੀ ਵਿੱਚ 2000 ਬੰਦਾ ਆ ਜੇ, ਭਾਵੇਂ 4000 ਆ ਜੇ, ਉਹ ਸ਼ਾਮਾਂ ਤੱਕ ਆਟਾ ਨਹੀਂ ਉਹ ਮੁੱਕਦਾ, ਅੱਧਾ ਕਿਲੋ ਆਟਾ ਜਿਹੜਾ ਆ। ਉੱਥੋਂ ਲੈ ਕੇ ਟੁੱਕ ਫਿਰ ਇੱਥੇ ਆਈ ਦਾ ਆ। ਫਿਰ ਉਹ ਜਦੋਂ ਯਾਤਰੂ ਟੁੱਕ ਖੜਦੇ ਆ, ਉਹਦਾ ਫਿਰ ਪਰਹੇਜ਼ ਹੁੰਦਾ ਆ। ਜਦੋਂ ਪਰਹੇਜ਼ ਆਪਾਂ 2.5 ਮਹੀਨੇ ਕਰਦੇ ਆ, ਢਾਈਆਂ ਮਹੀਨਿਆਂ ਬਾਅਦ ਜਦੋਂ ਆਈ ਦਾ ਇੱਥੇ ਦਰਬਾਰ ਤੇ, ਕਿਲੋ ਖੰਡ ਹੁੰਦੀ ਆ, ਕਿਲੋ ਹੀ ਆਟਾ ਹੁੰਦਾ ਆ, ਘਿਓ ਹੁੰਦਾ ਦੇਸੀ ਅੱਧਾ ਕਿਲੋ ਤੇ 2.5 ਮੀਟਰ ਚਾਦਰ ਹੁੰਦੀ ਆ। ਤੇ ਜਿਹਨੇ ਕੋਈ ਸਮਾਨ ਨਹੀਂ ਲੈ ਕੇ ਆਉਣਾ ਹੁੰਦਾ ਯਾਤਰੂ ਨੇ, ਉਹ ਫਿਰ 500 ਰੁਪਈਆ ਅਰਦਾਸ ਕਰਾ ਜਾਂਦਾ ਆਪਣੀ। ਜਦੋਂ ਫਿਰ ਅਰਦਾਸ ਕਰਾ ਜਾਂਦੇ ਆ, ਉਹ ਤੋਂ ਬਾਅਦ ਫਿਰ ਆਪਣਾ ਪਰਹੇਜ਼ ਖਤਮ ਹੋ ਜਾਂਦਾ ਆ। ਤੇ ਜਿੰਨਾ ਚਿਰ ਆਪਾਂ ਟੁੱਕ ਦੀ ਅਰਦਾਸ ਨਹੀਂ ਕਰਾਉਂਦੇ, ਤੇ ਓਨਾ ਚਿਰ ਆਪਣਾ ਪਰਹੇਜ਼ ਹੀ ਚੱਲੀ ਜਾਊਗਾ, ਭਾਵੇਂ 4 ਮਹੀਨੇ ਹੋ ਜਾਣ, ਭਾਵੇਂ 5 ਹੋ ਜਾਣ ਟੁੱਕ ਖੜੇ ਨੂੰ। ਤੇ ਇਹ ਮੁੜ ਕੇ ਜਦੋਂ ਟੁੱਕ ਆਪਾਂ ਖਾਂਦੇ ਬਾਬੇ ਦਾ, ਤੇ ਜਦੋਂ ਟੁੱਕ ਤੋਂ ਬਾਅਦ ਏਦਾਂ ਢਾਈਆਂ ਮਹੀਨਿਆਂ ਦਾ ਪਰਹੇਜ਼ ਦੱਸਦੇ ਆ, ਤੇ ਜਦੋਂ ਢਾਈਆਂ ਮਹੀਨਿਆਂ ਤੋਂ ਯਾਤਰੂ ਨਹੀਂ ਆਉਂਦਾ ਦੁਬਾਰੇ, ਭਾਵੇਂ 2-3 ਮਹੀਨੇ ਹੋ ਜਾਣ, ਤੇ ਉਹ ਕੁੱਤਾ ਮੁੜ ਕੇ ਦੁਬਾਰੇ ਫੇਰ ਉਹਨਾਂ ਨੂੰ ਕਿਸੇ ਨਾ ਕਿਸੇ ਜੀਅ ਨੂੰ ਵੱਢ ਦਿੰਦਾ ਆ। ਉਹ ਜਿੱਦਾਂ ਫਿਰ ਮਹਾਰਾਜ ਚੇਤਾ ਕਰਾਉਂਦਾ ਆ। ਤੇ ਏਸੇ ਡੇਰੇ ਦਾ ਨਾਂ ਆ ਪੀਰ ਧੁਰੀ। ਪੀਰ ਕਈ ਨੇ, ਕਈ ਆਖਦੇ ਪੀਰ ਹਜ਼ੂਰੀ ਆ, ਤੇ ਕਈ ਇੱਥੋਂ ਦਾ ਡੇਰੇ ਦਾ ਨਾਂ ਪੀਰ ਧੁਰੀ ਆ, ਪਿੰਡ ਨਹੀਂ ਕੋਈ ਪੀਰ ਧੁਰੀ। ਇੱਥੋਂ ਡੇਰੇ ਦਾ ਨਾਂ ਹੀ ਆ।
ਠੀਕ ਹੈ ਜੀ।
ਉਹ ਜਿਹੜਾ ਬਾਹਰ ਉਹ ਖੂਹ ਆ ਨਾ ਜਿਹੜਾ, ਖੂਹ 'ਚ ਜਿਹੜਾ ਬੰਦਾ ਚਲਾਉਂਦਾ ਹੁੰਦਾ ਸੀ ਨਾ ਖੂਹ, ਹਾਂਜੀ।
ਹਾਂਜੀ, ਹਾਂਜੀ।
ਉਹ ਬੰਦੇ ਦੇ ਨਾਂ ਧੂਰੀ ਹੁੰਦਾ ਸੀ।
ਠੀਕ ਹੈ।
ਇਹ ਫਿਰ ਬਾਬਿਆਂ ਨੇ ਜਦੋਂ ایتھے بھگتی کردے سی بابے۔ 12 سال بھگتی کیتی تے 12 سالاں بعد اوہنوں جٹ نوں آکھیا، "بھگتا، ہن اسیں وی ڈیرا ایتھے لاؤنا آ۔" اوہ جٹ، اوہ آکھن لگا کھوہ والا، "کوئی نہیں بابا جی، اک بنے میں کھوہی چلائی جانا، اک بنے تسیں بھگتی کری جاؤ۔" تے اوہ فیر جیہڑا دوجا سی جٹ سی، اوہ آہندا، "بابا جی، تہاڈا تے دنیا تے ناں ہیگا ای آ، تے میرا وی ناں وچ رہ جاوے۔" تے اوہ فیر بابیاں دا ناں پیر، بابے پیر سی نا، جدوں پاکستان چوں آئے سی، پیر سی تے ایہہ بندے دا ناں دھوری ہوندا سی۔ فیر ایداں ڈیرے دا ناں پے گیا پیر دھوری۔ اچھا۔ تے پیر دھوری جیہڑا آ، اوہ اوہناں دی پیلی دے وچ، زمین دے وچ، جیہڑی پنڈ دی زمین آ۔ ٹھیک۔ جدوں بابے اوتھے اپنے پنڈ سی نا سراج ملک دے وچ، ہاں جی۔ اوتھوں بھگتی کردے کردے ایتھے بابے دے آ گئے سی۔
سراج پاکستان۔
ایتھے 12 سال اوہناں نے بھگتی کیتی بابیاں نے۔ ٹھیک۔ 12 سال بھگتی کر کے تے فیر جدوں ایہناں بابیاں نوں اپنے دیش دا چیتا آیا، ایہہ فیر واپس چل گئے اپنے پنڈ اوتھے۔ ایتھے فیر اک سنت ہور آن کے بہہ گیا۔ تے اوہ سنت جدوں بہہ گیا تے اوہنے وی 12 سال ای بھگتی کیتی اوہ سنت نے۔ تے جدوں بابے فیر آئے نا 12 سالاں بعد اودھروں، تے اوہ آہندے، "بھگتا، ایہہ ڈیرا ساڈا آ۔" تے اوہ بھگت جیہڑا سنت بیٹھا سی، اوہ آہندا، "بابا جی، مینوں 12 سال ہو گئے بھگتی کردیاں نوں۔" تے بابے آہندے، "اسیں 12 سال پہلوں بھگتی کر کے گئے آں ایتھوں۔ تے سنت آہندا، بابا جی، کوئی نشانی دس دیو تے میں فیر ڈیرا چھڈ دینا آ۔" اوہ فیر 12 سالاں بعد تھلیوں پاسی دھکھدی نکلی، ادھی پاسی دھکھی تے ادھی اجے دھکھنوں رہندی سی۔ تے اوہ جدوں اوہنے ویکھی پاسی دھکھدی تے اوہ چرنیں پے گیا بابیاں دے۔ بابے اوہنوں آہندے، "توں انج کر، ایس بنے نوں چلے جا چیچے ول نوں، جتھے تینوں ہنیرا ہو جاؤگا، توں اوتھے بہہ جائیں تے اوتھے تیرا وی دربار بنوگا، تینوں وی دنیا ایداں پوجیا کروگی، تیرے دربار تے وی میلے لگیا کرن گے۔ تے ایہہ فیر بابے فیر مڑ کے ایتھے ای رہے، مڑ کے نہیں، دوہری وار نہیں گئے، اکو واری گئے مڑ کے پہلوں۔ تے دوجی وار جدوں ایتھے آئے آ، فیر مڑ کے واپس نہیں گئے۔ ایہہ اودھروں پاکستان دے وچوں مسلمان جیہڑے آ نا، آؤندے آ، جیہڑے اوہناں دے بابے دی پیڑھی دے وچوں گانہہ دی گانہہ چلدے آؤندے آ نا، اوہ آؤندے ایتھے آن کے فیر ایتھے بابے دے نال متھا ٹیکدے آ، نالے روندے آن کے آہندے، "بابا جی، سانوں توں اوتھے چھڈ آیا تے آپ توں ایتھے آ گیا ایڈی دور۔" ٹھیک۔ اوہناں دے پروار دے وچوں جیہڑے گانہہ گانہہ پیڑھی چلدی آؤندی آ۔ باہر پڑھدے 12ویں پیڑھی آ، 1200 سال ہو گیا 12ویں پیڑھی آ۔ اچھا۔ گرو نانک دے ٹائم ہو گیا نا 550 سال۔ ایہہ گرو نانک دے ٹائم توں پہلوں دے آ۔ شو جی، پاربتی، لکھ داتا، جنے وی پیر فقیر ہوئے آ، ایہناں بابیاں دے بعد ہوئے آ۔ ایہہ بابے ساریاں توں پہلوں دے آ۔
ٹھیک ہے۔
اودوں تاں اوس زمانے دے وچ فوٹواں ای نہیں ہوندیاں۔ تے اوہ ایہناں بابیاں دی فوٹو نہیں کوئی وی ہیگی۔ واہگرو خالصہ، واہگرو جی کی فتح۔
ٹھیک۔
ਸੋ ਹੁਣ ਆਪਣਾ ਇੱਥੇ ਜਿਹੜਾ ਪਿੰਡ ਆ ਨਾ, ਇਹ ਆਪਾਂ ਲੰਘ ਚੱਲੇ ਆਂ। ਹੁਣ ਆਪਾਂ ਚੱਲੇ ਆਂ ਜਿੱਥੇ ਟੁੱਕ ਮਿਲਦਾ ਮੇਰਾ। ਸੋ ਆਪਾਂ ਜਾ ਰਹੇ ਆਂ, ਇਹ ਪਿੰਡ ਚੀਚਾ ਵਾ ਜਿੱਥੇ ਆਪਾਂ ਜਾ ਰਹੇ ਆਂ। 2 ਕਿਲੋਮੀਟਰ ਦੱਸਦੇ ਆ ਕਿ ਹੈਗਾ ਇੱਥੋਂ, ਪੀਰ ਹਦੂਰੀ ਤੋਂ 2 ਕਿਲੋਮੀਟਰ ਦੂਰ ਆ। ਸੋ
ਇਹ ਜਿਹੜਾ ਨਗਰ ਹੈ ਜੀ, ਇੱਥੋਂ ਟੁੱਕ ਮਿਲਦਾ ਹੈ ਤੇ ਇਹ ਪੰਡਤਾਂ ਦਾ ਪਿੰਡ ਹੈ। ਇਹ ਪੰਡਤਾਂ ਦਾ ਹੀ ਪਿੰਡ ਨਹੀਂ, ਇਹ ਸਿੱਖ ਧਰਮ ਦੇ ਬਹੁਤ ਵੱਡੇ ਯੋਧੇ ਸੂਰਮੇ ਸ਼ਹੀਦਾਂ ਦਾ ਪਿੰਡ ਹੈ। ਪੰਜ ਸ਼ਹੀਦਾਂ ਦਾ ਪਿੰਡ ਹੈ ਜੀ, ਪਿੰਡ ਚੀਚਾ, ਜ਼ਿਲ੍ਹਾ ਅੰਮ੍ਰਿਤਸਰ। ਸੋ ਆਪਾਂ ਉਹਨਾਂ ਦੇ ਪਾਵਨ ਸਥਾਨਾਂ ਦੇ ਵੀ ਦਰਸ਼ਨ ਕਰਦੇ ਹਾਂ। ਬਾਬਾ ਦੀਪ ਸਿੰਘ ਜੀ ਸ਼ਹੀਦ ਅਤੇ ਬਾਬਾ ਨੌਧ ਸਿੰਘ ਜੀ ਸ਼ਹੀਦ ਨੂੰ ਕੌਣ ਨਹੀਂ ਜਾਣਦਾ? ਸੋ ਇਹ ਬਾਬਾ ਨੌਧ ਸਿੰਘ ਜੀ ਦਾ ਨਗਰ ਹੈ। ਬਾਕੀ ਜਿਹੜੇ ਚਾਰ ਸ਼ਹੀਦ ਹੋਰ ਨੇ, ਆਪਾਂ ਤੁਹਾਨੂੰ ਉਹਨਾਂ ਦੇ ਨਾਮ ਹੀ ਦੱਸਦੇ ਹਾਂ। ਸੋ ਸਾਹਮਣੇ ਗੇਟ ਤੇ ਲਿਖਿਆ ਜੀ, ਪਹਿਲੇ ਨੰਬਰ ਤੇ ਬਾਬਾ ਨੌਧ ਸਿੰਘ ਜੀ ਸ਼ਹੀਦ, ਬਾਬਾ ਸੇਵਾ ਸਿੰਘ ਜੀ, ਬਾਬਾ ਅੱਕਾ ਸਿੰਘ ਜੀ, ਬਾਬਾ ਆਗਿਆ ਸਿੰਘ ਜੀ। ਬਾਬਾ ਜੱਸਾ ਸਿੰਘ ਜੀ ਸ਼ਹੀਦ ਵੀ ਇਸੇ ਨਗਰ ਦੇ ਹੋਏ ਸਨ, ਜਿਹੜੇ ਕਿ ਜੈਤੋ ਦੇ ਮੋਰਚੇ ਦੇ ਵਿੱਚ ਸ਼ਹੀਦ ਹੋਏ ਸਨ। ਸੋ ਜਿਨ੍ਹਾਂ ਨੇ ਟੁੱਕ ਲੈਣ ਆਉਣਾ ਹੁੰਦਾ ਇਸ ਨਗਰ ਦੇ ਵਿੱਚ, ਤੇ ਉਹਨਾਂ ਨੇ ਪੰਡਤਾਂ ਦਾ ਡੇਰਾ ਪੁੱਛ ਲੈਣਾ ਵਾ ਕਿ ਅਸੀਂ ਟੁੱਕ ਲੈਣ ਆਏ ਹਾਂ। ਹੋਰ ਇੱਥੇ ਪੰਡਤਾਂ ਦਾ ਬਾਹਰ ਪਿੰਡ ਦੇ ਘੇਰੇ ਘੇਰੇ ਕੋਈ ਬੋਰਡ ਜਾਂ ਕੋਈ ਲਿਖਤ ਨਹੀਂ ਲੱਗੀ ਹੋਈ। ਆਪਾਂ ਪੁੱਛ ਗਿੱਛ ਕੇ ਉਹਨਾਂ ਦੇ ਡੇਰੇ ਤੇ ਜਾ ਸਕਦੇ ਹਾਂ। ਪਿੰਡ ਦੇ ਵਿਚਕਾਰ ਪੰਡਤਾਂ ਦਾ ਡੇਰਾ ਹੈ। ਪਹਿਲਾਂ ਇਸ ਨਗਰ ਤੋਂ ਟੁੱਕ ਲੈ ਕੇ ਜਾਣਾ ਹੈ, ਉਸ ਤੋਂ ਬਾਅਦ ਬਾਬਾ ਜੀ ਦੇ ਦਰਬਾਰ ਦੇ ਉੱਪਰ ਮੱਥਾ ਟੇਕਣਾ ਹੈ ਤੇ ਜੋ ਵੀ ਉੱਥੋਂ ਤੁਹਾਨੂੰ ਪਰਹੇਜ਼ ਦੱਸਿਆ ਜਾਵੇ ਆਂਡਾ, ਮੀਟ, ਸ਼ਰਾਬ ਦਾ, ਉਹ ਤੁਸੀਂ ਕਰਨਾ ਹੈ। ਇੱਥੋਂ ਦਾ ਐਡਰੈਸ ਗੂਗਲ ਮੈਪ ਤੇ ਵੀ ਪਿਆ ਜੀ, ਪੀਰ ਹਦੂਰੀ ਦੇ ਨਾਮ ਤੇ। ਤੁਸੀਂ ਗੂਗਲ ਮੈਪ ਤੇ ਵੀ ਸਰਚ ਕਰ ਸਕਦੇ ਜੇ ਪੀਰ ਹਦੂਰੀ ਲਿਖ ਕੇ, ਤੁਹਾਨੂੰ ਡਾਇਰੈਕਟ ਇਹ ਲੋਕੇਸ਼ਨ ਲੈ ਆਊਗੀ। ਵੈਸੇ ਜ਼ਿਲ੍ਹਾ ਅੰਮ੍ਰਿਤਸਰ ਦਾ ਇਹ ਪੀਰ ਹਦੂਰੀ ਧੰਨ ਧੰਨ ਬਾਬਾ ਮੀਰਾ ਸਰਾਜ ਜੀ ਦਾ ਸਥਾਨ ਹੈ। ਸੋ ਇਹ ਅੰਮ੍ਰਿਤਸਰ ਖਾਸਾ ਰੋਡ ਦੇ ਉੱਪਰ ਹੈ। ਤੁਸੀਂ ਖਾਸੇ ਆ ਕੇ ਕਿਸੇ ਨੂੰ ਵੀ ਪੁੱਛ ਸਕਦੇ ਹੋ। ਜੇ ਤੁਸੀਂ ਤਰਨਤਾਰਨ ਸਾਹਿਬ ਥਾਣੀ ਆਉਣਾ ਹੈ ਤਾਂ ਤੁਸੀਂ ਬਾਬਾ ਬੁੱਢਾ ਜੀ ਦੇ ਸਥਾਨਾਂ ਤੋਂ ਪੁੱਛ ਸਕਦੇ ਹੋ।